ਪਰ ਜਿਹੜੀ ਗੁੰਡਾਗਰਦੀ ਕਿਵੇਂ ਜਿਹੜੀ ਹੈਗੀ ਨਜਾਇਜ਼ ਲੋਕਾਂ ਨੂੰ ਇਹਨੇ ਤੰਗ ਕਰਦੇ ਨੇ ਇਹ ਇਹ ਕੀ ਕਰਦੇ ਨੇ ਬਮਾਸੇ ਪਿੱਛੇ ਖੜਾ ਬਮਾਸੇ ਅੱਗੇ ਨਹੀਂ ਫਸਾਉਂਦੇ ਉਹ ਲੋਕ ਨੂੰ ਸਰਜੋ ਬਲਜੀਤ ਸਿੰਘ ਨੇ ਬਾਰ ਬਾਰ ਪਹਿਲਾਂ ਵੀ 2 ਐਫਆਈਆ ਦੇ ਰਿਲੇਟਡ ਕੁੱਟਮਾਰ ਕੀਤੀ ਹੈ ਬਸ ਉਹ ਜਸਟਿਸ ਲੈਣ ਦੇ ਲਈ ਬਲਜੀਤ ਸਿੰਘ ਕਹਿੰਦੇ ਇੱਧਰ ਜਾ ਰਹੇ ਹੈ ਕਹਿੰਦੇ ਉਸ ਕੋਰਟ ਦੇ ਵਿੱਚ ਜਾ ਰਹੇ ਹੈ ਉਹਨਾਂ ਚੀਜ਼ਾਂ ਨੂੰ ਦਿਵਾਉਣ ਦੇ ਲਈ ਹੈ ਜਿਹੜਾ ਤੀਜਾ ਰੂਪਾ ਅਰਚਾ ਹੈ ਪੁਲਿਸ ਦੇ ਦੁਆਰਾ ਕੀਤਾ ਗਿਆ ਹੁਣ ਅਸੀਂ ਵੀ ਜੇ ਕੁਝ ਕਰ ਰਹੇ ਆ ਲੋਕਾਂ ਦੇ ਜਸਟਿਸ ਲਈ ਸਵਾਲ ਉਠਾ ਰਹੇ ਆ ਤਾਂ ਕੱਲ ਨੂੰ ਲੋਕਲ ਏਰੀਆ ਦੇ ਵਿੱਚ ਜਾ ਕੇ ਅੱਜ ਖੁਦ ਵਕੀਲ ਹੁੰਦੇ ਹੋਏ ਸਾਡੇ ਉੱਤੇ ਵੀ ਇਸ ਚੀਜ਼ ਦੇ ਉੱਤੇ ਅਟੈਕ ਹੋ ਸਕਦੇ ਨੇ ਅੱਜ ਨਾਰਮਲ ਬੰਦਾ ਇੱਥੇ ਸੇਫ ਨਹੀਂ ਹੈ ਤਾਂ ਕੱਲ ਨੂੰ ਸਾਨੂੰ ਵੀ ਲੱਗਦਾ ਵੀ ਐਡਾ ਵੱਡਾ ਅਫਸਰ ਆ ਕੇ ਸਾਨੂੰ ਵੀ ਸਾਡੇ ਦੇ ਝੁੱਟੇ ਕਿਸ ਪਾਸੇ ਕਰਦੇ ਨੇ ਉਹਨਾਂ ਵੱਲੋਂ ਜਿਹੜੀ ਪੁਲਿਸ ਪਾਰਟੀ ਹੈ ਉਹਦੇ ਨਾਲ ਹੱਥਪਾਈ ਕਰਨ ਦਾ ਜਿਹੜਾ આરોਪ ਹੈ ਨਾਲ ਹੀ ਉਹਨਾਂ ਨੂੰ ਅਟੈਕ ਕਰਨ ਦਾ ਸ਼ਾਰਪ ਵੈਪਨ ਦੇ ਨਾਲ ਇਪਲਸ ਜਿਹੜੀ ਕ ਨੇੜੀ ਘਾਸ ਟੇਬਲ ਦੀ ਮੋਡਸਟੀ ਨੂੰ ਆਊਟਰੇਟ ਕਰਨ ਦੇ ਇਹਦੇ ਰਿਗਾਰਡਿੰਗ ਜਿਹੜੇ ਨੇ ਚਾਰਜ ਜਿਹੜੇ ਨੇ ਉਹ ਐਫ ਆਈ ਆਰ ਦੇ ਵਿੱਚ ਲਾਇਆ ਗਿਆ ਇੱਕ ਬਲਜੀਤ ਸਿੰਘ ਤਨੋਬ ਲਾਲ ਸਿੰਘ ਜੰਡਾਲੀਗੜਾਂ ਤੋਂ ਫੋਜੀ ਹੈ ਤੇ ਪੁਲਿਸ ਨੇ ਜਿਹੜੀ ਮਰੇਕੋੜੇ ਦੀ ਪੁਲਿਸ ਨੇ ਤੀਜਾ ਜਿਹੜਾ ਪਰਚਾ ਝੂਠਾ ਇਲੈਗਲ ਐਕਟੀਵਿਟੀ ਦੇ ਕਰਕੇ ਜਿਹੜੇ ਪੁਲਿਸ ਨਹੀਂ ਅੱਜਕੱਲ ਗੁੰਡਾਗਰਦ ਵਧ ਰਹੀਆਂ ਨੇ ਉਹਦੇ ਰਿਲੇਟਡ ਜਿਹੜਾ ਇਹ ਪਰਚਾ ਘਟਾ ਉਹ ਵੀ ਆਪਾਂ ਕਾਨਫਰੰਸ ਰੱਖੀ ਹੈ ਵੀ ਪੁਲਿਸ ਜਿਹੜੀ ਗੁੰਡਾਗਰਦੀ ਕਿਵੇਂ ਜਿਹੜੀ ਹੈਗੀ ਨਜਾਇਜ਼ ਲੋਕਾਂ ਨੂੰ ਇਹਨੇ ਤੰਗ ਕਰਦੇ ਨੇ ਇਹ ਤੇ ਉਹਦੇ ਰਿਲੇਟਡ ਹੀ ਆਪਣੀ ਜਿਹੜੀ ਇਹ ਅੱਜ ਕਾਨਫਰੰਸ ਰੱਖੀ ਹੈ ਜੋ ਪਰਚਾ ਹੋਣ ਦਾ ਲੇਟਸ ਕੀਤਾ ਕੀ ਬੋਲਣਾ ਚਾਹੁੰਦੇ ਹੋ ਮਾਮਲਾ ਇਹਦੇ ਵਿੱਚ ਇਹ ਹੈ ਵੀ ਜਿਹੜਾ ਬਲਜੀਤ ਸਿੰਘ ਫੌਜੀ ਹੈ ਜੰਡਾਲੀਗੜਾ ਤੋਂ ਜੰਡਾਲੀਗੜਾ ਦਾ ਵਾਸੀ ਹੈ ਇਸ ਤੋਂ ਪਹਿਲਾਂ ਇਹਦੀ ਵਾਈਫ ਦੇ ਨਾਲ ਥੋੜਾ ਮੋਟਾ ਰੌਲਾ ਸੀ ਕਾਫੀ ਟਾਈਮ ਤੋਂ ਉਸ ਤੋਂ ਬਾਅਦ ਜਿਹੜੀ ਕੰਪਲੇਟ ਸੀ ਇਹਨੇ ਆਪਣੇ ਵਾਈਫ ਦੇ ਵਿਰੁੱਧ ਸਦਰ ਅਮਦਗੜ ਦੇ ਵਿੱਚ ਦਿੱਤੀਆਂ ਸਦਰ ਅਮਰਿਤਸਰ ਦੀ ਪੁਲਿਸ ਨੇ ਉਹਦੀ ਵਾਈਫ ਦੇ ਇੰਟੈਂਸਟ ਤੇ ਆਪਦੇ ਥਾਂ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ 2020 ਦੀ ਗੱਲ ਹੈ ਉਸ ਤੋਂ ਬਾਅਦ ਉਹਨਾਂ ਨੇ ਦੋ ਨਜਾਇਜ਼ ਜਿਹੜੇ ਫੌਜ ਦੇ ਉੱਪਰ ਝੂਠੇ ਪਰਚੇ ਜ਼ਬਤ ਕੀਤੇ ਬਲਜੀਤ ਸਿੰਘ ਦੇ ਉੱਪਰ 1190 ਨੰਬਰ ਐਫ ਆਈ ਆਰ ਦੀ 1201 ਜੋ ਹਾਲੇ ਅੰਡਰ ਟ੍ਰਾਇਲ ਮੇਰੇ ਕੋਲਰ ਜਿਹੇ ਚੱਲ ਰਹੇ ਨੇ ਉਸ ਤੋਂ ਬਾਅਦ ਬਲਜੀਤ ਸਿੰਘ ਨੇ ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਦੇ ਵਿੱਚ ਇੱਕ ਕੰਪਲੇਂਟ ਜਿਹੜੀ ਹੈਗੀ ਸੀ ਵਿੱਚ ਝੂਠੇ ਪਰਚੇ ਫਾਈਲ ਦੇ ਉੱਪਰ ਉਹ ਮੈ ਤੁਹਾਨੂੰ ਦਿਖਾ ਚੁਣਾ ਇਹ ਕੰਪਲੀਟ ਜਿਹੜਾ ਇੱਕ ਡੀਸੀਸੀ ਤੇ ਕਿਹੜਾ ਜਿਹੜਾ ਆਰਡਰ ਨੈਸ਼ਨਲ ਕਮਿਸ਼ਨ ਦੇ ਦੁਆਰਾ ਬਲਜੀਤ ਸਿੰਘ ਦੇ ਇੱਕ ਹੱਕ ਦੇ ਵਿੱਚ ਆਇਆ ਸੀ ਇਹਦੇ ਵਿੱਚ ਬਿਲਕੁਲ ਇੱਕ ਕਮਿਸ਼ਨ ਨੇ ਬਿਲਕੁਲ ਕਲੀਅਰ ਜਿੱਕਰ ਕੀਤਾ ਸੀ ਵੀ ਜੋ ਬਲਜੀਤ ਸਿੰਘ ਹੈ ਉਹ ਸ਼ਡਿਊਲ ਕਾਸਟ ਦੇ ਨਾਲ ਜਿਹੜੀ ਹੈਗੀ ਹੈ ਕਾਸਟ ਨਾਲ ਰਿਲੇਟਡ ਕਰਦਾ ਹੈ ਤੇ ਬਹੁਤ ਸਾਰੀਆਂ ਉਹਦੀਆਂ ਕੁਆਲਿਟੀਆਂ ਜਿਹੜੀਆਂ ਉਹਦੇ ਉੱਪਰ ਹੋਈਆਂ ਨੇ ਅਤਿਆਚਾਰ ਉਹਦੇ ਉੱਪਰ ਫੌਜੀ ਦੇ ਉੱਪਰ ਹੋਇਆ ਹੈ ਤੇ ਮਰੇ ਕੋਲੇ ਦੀ ਪੁਲਿਸ ਖਾਸ ਕਰਕੇ ਪੀਐਸ ਕਦਰ ਅਹਿਮਦਗੜ੍ਹ ਦੇ ਵਿੱਚ ਜੋ ਮਰੇ ਕੋਰਲਾ ਵੱਲੋਂ ਦੋ ਫਾਸ ਐਫਆਈਰ ਰਜਿਸਟਰ ਹੋਈਆਂ ਸੀਆਂ ਉਹ ਬਿਲਕੁਲ ਐਵੀਡੈਂਸ ਦੇ ਦੇਸ ਤੇ ਪਾਇਆ ਗਿਆ ਸੀ ਕਮਿਸ਼ਨ ਵੱਲੋਂ ਵੀ ਇਹ ਪਰਚਾ ਝੂਠਾ ਹੈ ਤੇ ਬਰਜੀਤ ਸਿੰਘ ਦੇ ਵਿੱਚ ਫਾਸ ਜਿਹੜਾ ਹੈਗਾ ਇੰਪਲੀਕੇਟਿਡ ਕੀਤਾ ਗਿਆ ਸੀ ਤੇ ਕਮਿਸ਼ਨ ਨੇ ਇਹਦੀ ਗੱਲ ਕਹੀ ਸੀ ਐਸਪੀ ਮਰੇ ਕੋਰਲਾ ਨੂੰ ਵੀ ਜਿਹੜੇ ਪਰਚਾ ਤੁਸੀਂ ਕੱਟਿਆ ਤਾਂ ਉਹਨਾਂ ਦੇ ਖਿਲਾਫ ਐਫਆਈਆਰ ਰਜਿਸਟਰ ਕਰਕੇ ਮੈਨੂੰ ਮਹੀਨੇ ਦੇ ਵਿੱਚ ਰਿਪੋਰਟ ਦਿੱਤੀ ਜਾਵੇ ਤੇ ਜਿਹੜਾ ਇਹ ਲੈਟਰ ਸੀ ਇਹਦੇ ਉੱਪਰ ਐਸਐਸਪੀ ਨੇ ਕੋਈ ਵੀ ਮਰੇ ਕੋਰਲਾ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ ਉਸ ਤੋਂ ਬਾਅਦ ਬਲਜੀਤ ਸਿੰਘ ਨੇ ਇੱਕ ਹੋਰ ਜਿਹੜੀ ਹੈਗੀ ਸੀ ਕੰਪਲੀਟ ਨੈਸ਼ਨਲ ਕਮਿਸ਼ਨ ਨੂੰ ਦਿੱਤੀ ਵੀ ਮੈਨੂੰ ਮੇਰੀ ਜਾਨ ਦਾ ਖਤਰਾ ਹੈ ਪੰਜਾਬ ਪੁਲਿਸ ਦੇ ਵੱਲੋਂ ਖਾਸ ਕਰਕੇ ਮਰੇਕੋਲਾ ਪੁਲਿਸ ਦੇ ਵੱਲੋਂ ਇਹਦੇ ਵਿੱਚੋਂ ਕਮਿਸ਼ਨ ਨੇ ਜਿਹੜਾ ਹੈਗਾ ਸੀ ਡੀਜੀਪੀ ਨੂੰ ਹੁਕਮ ਦਿੱਤਾ ਸੀ ਵੀ ਜੁਹੀ ਜਿਹੜੀ ਇਹਦੀ ਸ਼ਿਕਾਇਤ ਹੈ ਉਹਨੂੰ ਮੱਧ ਨਜ਼ਰ ਦੇਖ ਕੇ ਵੀ ਜੋ ਵੀ ਇਹਦਾ ਹਿੱਲਾ ਹੁੰਦਾ ਹੈ ਇਹਨੂੰ ਹੱਲ ਕਰ ਦਿਓ ਤੁਸੀਂ ਤੇ ਜੋ ਵੀ ਇਹਦੇ ਉੱਤੇ ਅਟੈਕ ਪੁਲਿਸ ਕਰ ਰਹੀ ਹੈ ਉਹਨੂੰ ਰੁਕਾਇਆ ਜਾਵੇ ਉਹਨਾਂ ਆਪਾਂ ਜਿਹੜਾ ਮੇਨ ਮੁੱਦੇ ਦੇ ਉੱਤੇ ਆਉਣੇ ਆ ਜਿਹੜਾ ਹੁਣ ਇਹਨਾਂ ਨੇ ਇੱਕ ਹੋਰ ਜਿਹੜਾ ਤੀਜਾ ਪੜਚਾ ਫੌਜੀ ਦੇ ਉੱਪਰ ਲੇਟੈਸਟ ਇਹਦਾ ਦਰਜ ਕੀਤਾ ਹੈ ਪੜਚਾ ਨੰਬਰ ਹੈਗਾ 85 ਐਫ ਆਈ ਆਰ ਦੀ ਜਿਹੜੀ ਡੇਟ ਹੈਗੀ 28 6 25 ਉਹ ਤੁਹਾਨੂੰ ਮੈਂ ਦਿਖਾ ਦੇ ਦਿੰਦਾ ਇਹ ਪੀਐਸਫਾ ਅਮਰਗੜ ਦੇ ਵਿੱਚ ਹੋਈ ਹੈ ਇਹਦੇ ਵਿੱਚ ਬੜੀ ਸੰਗੀਨ ਜਿਹੜੇ ਅਪਰਾਹ ਲਾਇਨ 109 ਅਟੈਂਪਟ ਟੂ ਮਰਡਰ ਜੋ ਪਹਿਲਾਂ ਆਈਪੀਸੀ ਦੇ 307 ਹੁੰਦਾ ਸੀ 115 2 118 1 -70, 74 ਦੇ 76 74 76 ਦੇ ਲਿਖਿਆ ਕਿਨੇ ਕਿਸੇ ਲੜਕੀ ਦੀ ਆਪਾਂ અપਮਾਨਤਾ ਕਰਦੇ ਆ ਉਹਦੀ ਇੱਜ਼ਤ ਨੂੰ ਹੱਥ ਪਾਉਣਾ ਉਹਦਾ ਵੀ ਇਹਦੇ ਵਿੱਚ ਇਲਜ਼ਾਮ ਦਲਜੀਤ ਸਿੰਘ ਫੌਜੀ ਦੇ ਉੱਪਰ ਇਹਨਾਂ ਨੇ ਸ਼ਦਰਾਨਗਰ ਪੁਲਿਸ ਨੇ ਮੜਿਆ 132 221 121 ਤੋਂ 355 ਤੱਕ 190 ਤੋਂ 190 ਵੀ ਪੁਲਿਸ ਦੇ ਕੰਮ ਦੇ ਵਿੱਚ ਬਾغا ਵੀ ਹੈ ਨਾ ਦੇ ਵਿੱਚ ਜਿਹੜਾ ਇਹ ਪਰਚਾ ਇਹਨਾਂ ਨੇ ਰਜਿਸਟਰ ਕੀਤਾ ਗਿਆ ਹੁਣ ਮੇਨ ਜਿਹੜੀ ਚੀਜ਼ ਆਪਾਂ ਚਾਹੁੰਦੇ ਆ ਵੀ ਪੁਲਿਸ ਨੇ ਅਬਦੀ ਗੁੰਡਾਗਰਦੀ ਜਿਹੜੀ ਹੈਗੀ ਹੈ ਦਿਨੋ ਦਿਨ ਜਿਹੜੀ ਵਧ ਰਹੀ ਆ ਰਹੀ ਹੈ ਕਿਵੇਂ ਵਰਤੀ ਉਹ ਤੁਹਾਨੂੰ ਵੀ ਥੋੜੇ ਜਿਹਾ ਐਫ ਆਈ ਆਰ ਦੇ ਜਿਹੜੇ ਫੈਕਟਸ ਨੇ ਉਹਨੂੰ ਆਪਾਂ ਡਿਸਕ੍ਰਾਈਬ ਕਰਦੇ ਆਂ ਅ ਇਹਨਾਂ ਨੇ ਅਫੇਸ਼ੀਅਲ ਵਿੱਚ ਲਿਖਿਆ ਡਰਾਈਵਰ ਐਸ.ੀ. ਨਵਨੀਤ ਸਿੰਘ 42 65 ਸਮੇਤ ਲੈਪਟਾਪ ਪ੍ਰਿੰਟਰ ਵਗੈਰਾ ਹਮਰਾ ਲੈ ਕੇ ਥਾਣਾ ਹਜਾ ਦੀ ਹਜ਼ੂਰ ਅੰਦਰ ਪੈਂਦੇ ਰੇਲਵੇ ਸਟੇਸ਼ਨ ਪਰ ਕਾਰਡਨੈਟ ਅ ਸਰਚ ਆਪਰੇਸ਼ਨ ਕਰਨ ਸਬੰਧੀ ਰੋਹੜੀ ਦਾ ਰਵਾਨਾ ਹੋਇਆ ਸੀ ਤਾਂ ਮਾਨ ਐਸ.ਐਚ.ਓ ਸਮੇਤ ਪੁਲਿਸ ਪਾਰਟੀ ਦੇ ਪਿੰਡ ਜੰਡਾਲੀ ਕਲਾ ਤੋਂ ਥੋੜਾ ਪਿੱਛੇ ਪੁੱਜਾ ਤਾਂ ਵਕਤ ਕਰੀਬ 11 ਏ 11:20 ਏ.ਐਮ ਦਾ ਹੋਵੇਗਾ طرف سے وچ فرق ਕਰਾਰੇ ایک موਨੇ ਵਿਅਕਤੀ ਨੇ ਪੁਲਿਸ پارٹی ਦੀ ਗੱਡੀ ਦੇ ਇੱਕਦਮ ਆਕਰ ਪੁਲਿਸ پارٹی ਦੀ ਗੱਡੀ ਨੂੰ ਰੋਕ ਲਿਆ ਤੇ ਫਿਰ ਪੁਲਿਸ پارٹی ਨੂੰ ਉੱਚ-ਉੱਚ ਗਾਲ੍ਹਾਂ ਕਢੋਣ ਲੱਗਾ ਤੇ ਕਹਿਣ ਲੱਗਾ ਕਿ ਤੁਸੀਂ ਅੱਜ ਤੱਕ ਮੇਰੀਆਂ ਦਿੱਤੀਆਂ ਦਰਖਾਸਤਾਂ ਸਬੰਧੀ ਬੰਦੀ ਕਾਰਵਾਈ ਕਿਉਂ ਅਮਲ ਵਿੱਚ ਨਹੀਂ ਲੈਂਦੀ ਪਰ ਜਦੋਂ ਐਸਐਚਓ ਨੇ ਸਮੇਤ ਪੁਲਿਸ پارٹی ਦੇ ਗੱਡੀ ਵਿੱਚੋਂ ਬਾਹਰ ਨਿਕਲ ਕਰ ਉਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਕਹਿੰਦੀ ਇਹ ਬੰਦਾ ਭੱਜ ਗਿਆ ਤਾਂ ਫਿਰ ਇੱਕ ਨਰੰਗ ਸਿੰਘ ਮਲਾਜਮ ਹੈ ਉਹਨੇ ਕਿਹਾ ਵੀ ਭਾਈ ਇਹ ਬਲਜੀਤ ਸਿੰਘ ਹੈ ਵੀ ਇਹ ਜੰਡਾਲੀ ਕਲਾ ਰਹਿੰਦਾ ਵੀ ਆਪਾਂ ਇਹ ਘਰੇ ਚੱਲੀਏ ਹੁਣ ਮੇਰਾ ਮੇਰਾ ਜਿਹੜਾ ਮੇਨ ਚੀਜ਼ ਫਸਤ ਸਭ ਤੋਂ ਪਹਿਲਾਂ ਕਲੀਅਰ ਕਰਦਾ ਪੁਲਿਸ ਕਹਿੰਦੇ ਇਹ 11:20 ਮਿੰਟ ਤੇ ਜਿਹੜਾ ਬੰਦਾ ਸਾਡੇ ਲੱਦੇ ਪਹੁੰਚਿਆ ਪਰ ਸਾਡੇ ਲੱਗੇ ਇੱਕ 10 ਸਵੀਟ ਸੀਸੀਟੀਵੀ ਦੀ ਕੈਮਰੇ ਦੀ ਜੀ ਰਿਕਾਰਡਿੰਗ ਹੈ ਜਿਹੜੀ ਪੁਲਿਸ ਹੈ 10:45 ਮਿੰਟ ਤੇ ਬਲਜੀਤ ਸਿੰਘ ਦੇ ਘਰੇ ਆਉਂਦੀ ਹੈ ਉਸ ਤੋਂ ਬਾਅਦ ਜਦੋਂ ਉਹ ਘਰੇ ਆਉਂਦੇ ਲਾਈਟ ਚਲੀ ਜਾਂਦੀ ਹੈ 10:58 ਦੇ ਵਿੱਚ ਲੱਗੇ ਲਾਈਟ ਉਥੇ ਆਉਂਦੀ ਹੈ ਉਹ ਇੱਕ ਪਰਮਾਤਮਾ ਦੀ ਜੀ ਕਰ ਰਹਿਗੇ ਵੀ ਸੀਸੀਟੀਵੀ ਜੋ ਚੱਲਦਾ ਸੀ ਉਹਦੇ ਵਿੱਚੋਂ ਕੈਪਚਰ ਹੋ ਜਾਂਦੇ ਨੇ ਤੋ 11 ਵਜੇ ਦੇ 6 ਮਿੰਟ ਦੇ ਸਾਰਾ ਕੰਮ ਕਰਕੇ ਕੁੱਟ ਮਾਰ ਕੇ ਬਲਜੀਤ ਸਿੰਘ ਨੂੰ ਬਲਜੀਤ ਸਿੰਘ ਨੂੰ ਗੱਡੀ ਦੇ ਵਿੱਚ ਪਾ ਕੇ ਉਹ ਇੱਥੋਂ ਲੈ ਜਾਂਦੇ ਨੇ ਪਰ ਉਲਟਾ ਉਹ ਛੁੱਟ ਵੋੜੇ 11 ਵਜੇ ਬਲਜੀਤ ਸਿੰਘ ਨੂੰ ਪਹਿਲਾਂ ਮਿਲੇ ਆ ਉਸ ਤੋਂ ਬਾਅਦ ਪਾਲੀ ਗ੍ਰੋਵ ਚ ਆਵਦੇ ਤੇ ਭੱਜ ਗਿਆ ਫਿਰ ਮਰਾਂਗੇ ਪਿੰਨੇ ਪੱਤੇ ਵਾਰ ਦੱਸਿਆ ਤਾਂ ਬਲਜੀਤ ਸਿੰਘ ਉਹਨੂੰ ਫੌਜੀ ਲਾਲ ਸਿੰਘ ਜੰਡਾਲੀ ਕਲਾਂ ਦੇ ਪਿੰਡ ਜੰਡਾਲੀ ਕਲਾਂ ਗੁਰਦੁਆਰਾ ਪੱਥੇ ਕੋਲ ਪਾਸ ਹੈ ਇਸ ਪਰ ਕੁਝ ਪਾਲੀ ਗ੍ਰਸਟਾ ਕਰਨ ਸੰਬੰਧੀ ਬਲਜੀਤ ਸਿੰਘ ਦੇ ਘਰ ਗਏ ਤੇ 4-5 ਔਰ ਨਾਮੂਲੂਮ ਵਿਅਕਤੀ ਖੜੇ ਦਿੱਕੇ ਜੇ ਪੁਲਿਸ ਪਾਰਟੀ ਨੂੰ ਦੇਖਦੇ ਦੁਆਰਾ ਆਪਣੇ ਭਰਾਵਾ ਪਿਤਾ ਤੇ ਚਾਰ ਪੰਜ ਬੰਦਿਆਂ ਨੇ ਪੁਲਿਸ ਪਾਰਟੀ ਨੂੰ ਗੱਲੀ ਰੋ ਸ਼ੁਰੂ ਕੀਤੀ ਤੇ ਉਸ ਪਾਰਟੀ ਦੇ ਮੌਕਾਵਰ ਖਾਬੂ ਕਰਨ ਦੀ ਕੋਸ਼ਿਸ਼ ਕੀਤਾ ਬਲਜੀਤ ਸਿੰਘ ਦਾ ਉਸ ਦਾ ਭਰਾ ਗੁਰਪ੍ਰੀਤ ਸਿੰਘ ਸਰਪ੍ਰੀਤ ਸਿੰਘ ਪਿਤਾ ਲਾਲ ਸਿੰਘ ਨੇ ਸਾਨੂੰ ਕੁੱਟਮਾਰ ਕਰਨ ਅਤੇ ਜਾਨੋਂ ਮਾਰਨੇ ਧਮਕੀਆਂ ਦਿੱਤੀਆਂ ਤੇ ਉਸ ਤੋਂ ਬਾਅਦ ਸਭ ਤੋਂ ਮੇਨ ਗੰਦਾ ਇਤਿਹਾਸ ਅਲਿਗੇਸ਼ਨ ਪੰਜਾਬ ਪੁਲਿਸ ਨੇ ਅਬਦੀ ਮਹਿਲਾ ਗੋਸਟੇਵ ਨੂੰ ਅੱਗੇ ਕਰਕੇ ਫੌਜੀ ਦੇ ਉੱਪਰ ਲਾਇਆ ਜੋ ਦੇਸ਼ ਦੀ ਇੱਕ ਸੇਵਾ ਕਰਨ ਵਾਲਾ ਬੰਦਾ ਹੈ ਉਹਦੇ ਵਿੱਚ ਕੀ ਕਹਿੰਦਾ ਪੰਜਾਬ ਪੁਲਿਸ ਜਿਨ੍ਹਾਂ ਨੇ ਪੁਲਿਸ ਪਾਰਟੀ ਨਾਲ ਹੱਥੋਪਾਈ ਕਰਦੇ ਸਮੇਂ ਪੁਲਿਸ ਪਾਰਟੀ ਦੀ ਲੇਡੀ ਮੁਲਾਜ਼ਮ ਅਲਸੀਸੀਟੀ ਮਨਜਿੰਦਰ ਕੌਰ ਦੀ ਕੁੱਟਮਾਰ ਕਰਕੇ ਉਹਨਾਂ ਦੇ ਪਾਵੇਂ ਹੋਏ ਸ਼ਿਵ ਕੁਮਾਰ ਦੀ ਕੰਬੀਰ ਨੂੰ ਅੱਗੋਂ ਗੱਲ ਪਾਰ ਦਿੱਤਾ ਜਿਸ ਕਾਰਨ ਮਨਜਿੰਦਰ ਸਿੰਘ ਮਨਜਿੰਦਰ ਕੌਰ ਹੋਰੀ ਦੋ ਪ੍ਰਾਈਵੇਟ ਅੰਗ ਦਿਖਾਈ ਦੇਣ ਲੱਗੇ ਤੇ ਨਰਿੰਗ ਸਿੰਘ ਹੋਏ ਅਤੇ ਨਰਿੰਗ ਸਿੰਘ ਦੇ ਸੱਤਾ ਜਾਦਾ ਲੱਗਣ ਕਾਰਨ ਫੋਨ ਜਿਆਦਾ ਨਿਕਣ ਲੱਗੇ ਹੁਣ ਜੇ ਹੀ ਮਨਜਿੰਦਰ ਗੌਰ ਦੀ ਗੱਲ ਕੀਤੀ ਗਈ ਹੈ आई हैव अ लॉट ऑफ ए एविडेंस एक ਸਾਡੇ ਲਵੇ ਵੀਡੀਓ ਜੋ 10:57 ਮਿੰਟ ਦੇ ਚੈਪਚਰ ਹੋਈ ਹੈ ਜਿਹਦੇ ਵਿੱਚ ਇਹ ਕਿ ਮਹਿਲਾ ਕਨਸਟੇਬਲ ਹੈ ਬਿਲਕੁਲ ਸਹੀ ਖੜੀ ਹੈ ਉਹਦਾ ਕੋਈ ਵੀ ਕਪੜਾ ਨਹੀਂ ਪੜਿਆ ਗਿਆ ਉਹਦਾ ਕੋਈ ਵੀ ਪ੍ਰਾਈਵੇਟ ਜੋ ਹੈ ਕਿ ਆਫਆਰ ਦੇ ਵਿੱਚ ਇਸ ਪੰਜਾਬ ਨੂੰ ਇਨੀ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਆਪਣੀ ਮਹਿਲਾ ਕਨਸਟੇਬਲ ਨੂੰ ਵੀ ਤੁਸੀਂ ਉਹਦੀ ਡਿਗਨਿਟੀ ਨੂੰ ਖਰਾਬ ਕਰ ਰਹੇ ਹੋ ਜੋ ਫੌਜੀ ਦਾ ਦੋ ਬਹੁਤ ਦੂਰ ਦੀ ਗੱਲਾਂ ਕਰਨ ਦੀ ਇੱਕ ਸਾਡੇ ਕੋਲ ਪੂਰੀ 10:57 ਮਿੰਟ ਦੀ ਇੱਕ ਐਵੀਡੈਂਸ ਵੀ 15 ਸੈਕਿੰਡ ਦੀ ਇੱਕ ਵੀਡੀਓ ਬਣੀ ਹੋਈ ਹੈ ਤੁਸੀਂ ਉਹ ਮੈਂ ਤੁਹਾਨੂੰ ਐਵੀਡੈਂਸ ਵੀ ਪੇਸ਼ ਕਰਾਂਗਾ ਜਿਹਦੇ ਵਿੱਚ ਮਹਿਲਾ ਕਨਸਟੇਬਲ ਦਾ ਨਾ ਕੋਈ ਕਪੜਾ ਪੜਿਆ ਨ ਤੇ ਦੂਜੀ ਗੱਲ ਇਹ ਕਹਿੰਦੇ ਨੇ ਵੀ ਸਾਨੂੰ ਇੱਕ ਤੇਜ ਹਥਿਆਰਾਂ ਨਾਲ ਸਾਡੇ ਜਿਹੜਾ ਇੱਕ ਅਟੈਕ ਕੀਤਾ ਗਿਆ ਫੌਜੀ ਦੇ ਵੱਲੋਂ ਫੌਜੀ ਦੇ ਪਰਿਵਾਰ ਵੱਲੋਂ ਹੁਣ ਇਹਨਾਂ ਨੇ ਇੱਕ ਮੈਡੀਕਲ ਵੀ ਬੜੇ ਝੂਠੇ ਦਿਖਾਏ ਮਨਜਿੰਦਰ ਜੀ ਤੋਂ ਨਾ ਕਰਨ ਦਾ ਇਹ ਦਿੱਕਤ ਸੀ ਕਿਉਂਕਿ ਮੈਂ ਆਲਰੇਡੀ ਇਹ ਮੇਰੀ ਪ੍ਰੈਕਟਿਸ ਆ ਉਹ ਪਟਿਆਲੇ ਤੇ ਆਪਣੀ ਹਾਈ ਕੋਰਟ ਦੇ ਵਿੱਚ ਚੱਲਦੀ ਹੈ ਤੇ ਮੈਨੂੰ ਸਮੇਂ ਦੀ ਇੱਕ ਘਾਟ ਹੋਣ ਕਰਕੇ ਕਿਉਂਕਿ ਮੇਰੇ ਕੇਸ ਚੱਲਦੇ ਦੀ ਉਸ ਕਰਕੇ ਇਹ ਜਿਹੜੀ ਮੈਂ ਕਾਨਫਰੰਸ ਹੈ ਉਹ ਅੱਜ ਮੈਂ ਪਟਿਆਲੇ ਦੇ ਵਿੱਚ ਰੱਖੀ ਹੈ ਤੇ ਦੂਜੀ ਗੱਲ ਇਹ ਇਹ ਗੱਲ ਸੀ ਵੀ ਸਾਨੂੰ ਦੇਖੋ ਜਿਵੇਂ ਹੁਣ ਹੁਣ ਅਸੀਂ ਵੀ ਜੇ ਕੁਝ ਕਰ ਰਹੇ ਆ ਲੋਕਾਂ ਦੇ ਜਸਟਿਸ ਲਈ ਸਵਾਲ ਉਡਾ ਰਹੇ ਆ ਤਾਂ ਕੱਲ ਨੂੰ ਲੋਕਲ ਏਰੀਆ ਦੇ ਵਿੱਚ ਜਾ ਕੇ ਅੱਜ ਖੁਦ ਵਕੀਲ ਹੁੰਦੇ ਹੋਏ ਸਾਡੇ ਤੇ ਵੀ ਇਸ ਚੀਜ਼ ਉੱਤੇ ਅਟੈਕ ਹੋ ਸਕਦੇ ਨੇ ਅੱਜ ਨੋਰਮਲ ਬੰਦਾ ਇੱਥੇ ਸੇਫ ਨਹੀਂ ਆ ਤਾਂ ਕੱਲ ਨੂੰ ਸਾਨੂੰ ਵੀ ਲੱਗਦਾ ਵੀ ਐਡਾ ਵੱਡਾ ਅਫੀਸਰ ਆ ਕੇ ਸਾਨੂੰ ਵੀ ਸਾਡੇ ਜੁੱਟੇ ਕਿਥੇ ਪਾ ਸਕਦੇ ਨੇ ਤਾਂ ਇਸ ਕਰਕੇ ਇਹਨਾਂ ਚੀਜ਼ ਨੂੰ ਮੱਦੇਨਜ਼ਰ ਸਾਡੇ ਕੰਮਕਾਰ ਦੇ ਤੇ ਡੈਫੀਨੇਟਲੀ ਇਸ ਜੀ ਨੂੰ ਕੰਸੀਡਰ ਕਰਦੇ ਹੋਏ ਜਿਹੜੀ ਕਾਨਫਰੰਸ ਆ ਉਹ ਅੱਜ ਵਟਾਇਦੇ ਦੇ ਵਿੱਚ ਰਹੀ ਸੀ ਅਸੀਂ ਕੋਰਟ ਦੇ ਵਿੱਚ ਹੁਣ ਅਸੀਂ ਫਸਟ ਪਹਿਲਾ ਜਿਹੜਾ ਕੇਸ ਫਾਈਲ ਕਰ ਰਹੇ ਆ ਆਪਣਾ ਮੈਜਿਸਟਰ ਕੋਰਟ ਮਰੀਰ ਕੋਰਲਾ ਦੇ ਵਿੱਚ ਵੀ ਜੋ ਬਲਜੀਤ ਸਿੰਘ ਦੇ ਵਿੱਚ ਬਲਜੀਤ ਸਿੰਘ ਦੇ ਸਵਾਲ ਅਸਲੀ ਸੀ ਐਸਟਾਫ ਦੇ ਵੱਲੋਂ ਮਾਰਕੁੱਟ ਹੋਈ ਜੋ ਇੰਜਰੀ ਆਈ ਹੈ ਉਹਦਾ ਮੈਡੀਕਲ ਦੇ ਲਈ ਕਰਨੇ ਆ ਤੇ ਅਸੀਂ ਹਾਈ ਕੋਰਟ ਦੇ ਵਿੱਚ ਆ ਕੇ ਕੁਐਸਚਨ ਦੇ ਵਿੱਚ ਵੀ ਜਾ ਰਹੇ ਆ ਤੇ ਖਿਲਾਫ ਲੀਗਲ ਐਕਸ਼ਨ ਉਸ ਐਵੀਡੈਂਸ ਨੂੰ ਪੇਸ਼ ਕਰਨ ਦੇ ਲਈ ਜਲਦੀ ਹੀ ਹਾਈ ਕੋਰਟ ਦੇ ਵਿੱਚ ਜਾਣਾ ਉਹ ਜਿਹਦੇ ਖਿਲਾਫ ਉਹ ਜਿਹਦੇ ਖਿਲਾਫ ਪੂਰੇ ਕਿੰਨੀ ਰੌਚ ਰੰਜਿਸ਼ ਕਰ ਰਹੀ ਹੈ ਕੋਈ politcal angle ਹੈ ਕਿਸ ਕਰਕੇ politcal angle ਦੇ ਵਿੱਚ ਕੋਈ ਨਹੀਂ ਸਕਦਾ ਬਸ ਫੌਜੀ ਦੇ ਖਿਲਾਫ ਸਿਰਫ ਇਹ ਜੀ ਹੈ ਵੀ ਫੌਜੀ ਜੋ ਹੈਗਾ ਇੱਕ ਬੜਾ ਹੀ ਹੌਨੈਸਟ ਬੰਦਾ ਹੈ ਦਜੀਤ ਸਿੰਘ ਜੋ ਹੈਗਾ ਤੇ ਜੋ ਕੋਈ ਗਲਤ ਦੀਦਾ ਉਹਨੇ ਬੋਲ ਦੇਣਾ ਦੀਪਕ ਸਾਡੇ ਨਾਲ ਗਲਤ ਹੋ ਰਿਹਾ ਬਸ ਉਸ ਚੀਜ਼ ਤੋਂ ਹੀ ਹੋ ਗਏ ਤੇ ਉਹ बार-बार ਇਹ ਪ੍ਰਸ਼ਨ ਕਰਦੇ ਮੇਰੀ ਆਪ ਦੀ ਵਾਈਫ ਦੇ ਨਾਲ ਉਹ ਡਿਵੋਰਸ ਲੈ ਵੀ ਸਾਡੇ ਨਾਲ ਜੋ ਸਾਡੇ ਖਿਲਾਫ ਕੇਸ ਕਰਨੇ ਫਾਈਲ ਕੀਤੇ ਹੋਏ ਨੇ ਸਾਡੇ ਨਾਲ ਤੋਂ ਬਹਿ ਕੇ ਕੰਪਰੋਮਾਈਜ਼ ਕਰਨ ਪਰ ਜੋ ਬਜੀਤ ਸਿੰਘ ਨੇ ਬਾਰ ਬਾਰ ਪਹਿਲਾਂ ਵੀ ਜੋ ਐਫਆਈਆ ਦੇ ਰਿਲੇਟਡ ਕੁੱਟਮਾਰ ਕੀਤੀ ਹੈ ਮਤਲਬ ਜਸਟਿਸ ਲੈਣ ਦੇ ਲਈ ਬਜੀਤ ਸਿੰਘ ਕਦੇ ਇੱਧਰ ਜਾ ਰਿਹਾ ਹੈ ਕਦੇ ਉਸ ਕੋਰਟ ਦੇ ਵਿੱਚ ਜਾ ਰਿਹਾ ਹੈ ਉਹਨਾਂ ਚੀਜ਼ਾਂ ਨੂੰ ਦਿਵਾਉਣ ਦੇ ਲਈ ਹੈ ਜਿਹੜਾ ਤੀਜਾ ਝੂਠਾ ਪਰਚਾ ਹੈ ਪੁਲਿਸ ਦੇ ਦੁਆਰਾ ਕੀਤਾ ਗਿਆ ਜਿਹੜਾ ਕਮਿਸ਼ਨ ਨੇ ਆਰਡਰ ਕੀਤਾ ਹੈ ਕਮਿਸ਼ਨ ਆਰਡਰ ਕਰ ਸਕਦਾ ਹੈ ਹਾਂਜੀ ਬਿਲਕੁਲ ਉਹਨੇ ਆਰਡਰ ਕੀਤਾ ਤੇ ਉਹ ਆਰਡਰ ਦੇ ਕਰਮ ਨਹੀਂ ਉਸ ਆਰਡਰ ਦੇ ਉੱਪਰ ਜੇ ਕੋਈ ਕਾਰਵਾਈ ਹੋਈ ਉਹਦਾ ਜਿਹੜਾ ਆਰਡਰ ਹੈ ਡੇਟਾ ਦਾ 9 1 2024 ਨੂੰ ਉਹ ਹੋਇਆ ਤੇ ਉਹਦੇ ਉੱਪਰ ਵੀ ਐਸਪੀ ਨੇ ਉਹ ਜਿਹੜਾ ਸ੍ਰਿਆਮ ਕਮਿਸ਼ਨ ਨੂੰ ਲਿਖ ਰੱਖਿਆ ਵੀ ਤੁਸੀਂ ਜੋ ਗੁਰਸਲੇ ਨੇ ਨਜਾਇਜ਼ ਪਰਚੇ ਕੱਟੇ ਨੇ ਉਹਨਾਂ ਦੇ ਖਿਲਾਫ ਤੁਸੀਂ ਐਕਸ਼ਨ ਲੋ ਤਾਂ ਐਸਪੀ ਨੂੰ ਜੇ ਅੱਜ ਤੱਕ ਜਿਹੜੀ ਜਿਹੜੀ ਹੋਣੀ ਹੁੰਦੀ ਤਾਂ ਹੋ ਜਾਂਦੀ ਸ਼ਾਇਦ ਇਹ ਅੱਗੇ ਚੀਜ਼ ਹੋ ਜਾਂਦੀ ਜੇ ਜਸਪੀਰ ਬਲਜੀਤ ਸਿੰਘ ਨੂੰ ਮਿਲ ਜਾਂਦਾ ਤਾਂ ਜਿਹੜਾ ਇਹ ਤੀਜਾ ਪਰਚਾ ਹੈ ਇਹ ਨਾ ਘਟਦਾ ਜੀ ਇਹ ਤਾਂ ਇਹੀ ਗੱਲ ਕਹਿ ਸਕਦੇ ਆਪਾਂ ਕਿ ਕਮਿਸ਼ਨ ਨੂੰ ਵੀ ਮੈਂ ਆਪਦੇ ਵੱਲੋਂ ਇੱਕ ਅ ਬੇਨਤੀ ਪੱਤਰ ਉਹਨਾਂ ਨੂੰ 2 ਦਿਨ ਪਹਿਲਾਂ ਮੈਂ ਭੇਜਿਆ ਵਾਇਪ ਕੋਰੀਅਰ ਵੀ ਤੁਸੀਂ ਜਿਹੜੇ ਪਰਚਾ ਤਿੱਬਾ ਪਰਚਾ ਤੁਹਾਡੇ ਸੰਗੀਨ ਦੇ ਵਿੱਚ ਵੀ ਹੈਗਾ ਤੁਹਾਡੇ ਲੇ ਦੇ ਰਾਈਟ ਵੀ ਹੈਗਾ ਇਸ ਚੀਜ਼ ਦਾ ਵੀ ਇਹ ਜਿਹੜੀ ਪੁਲਿਸਾ ਮਰੇ ਕੋਲ ਜੀ ਗੁੰਡਾਗਰਦੀ ਵਧ ਰਹੀ ਹੈ ਤੁਸੀਂ ਇਸ ਐਫ ਆਈ ਆਰ ਦੇ ਰਿਲੇਟ ਕੋਈ ਸ਼ੂ ਮੋਟੋ ਐਕਸ਼ਨ ਲਗੋ ਉਹ ਵੀ ਕਮਿਸ਼ਨ ਨੂੰ ਅਸੀਂ ਨੋਟਿਸ ਕੱਢਿਆ ਮੇਰੇ ਵੱਲੋਂ ਨਹੀਂ ਮੈਂ ਲਾ ਸੀ ਜਿਹੜੀ ਇਹਨਾਂ ਦੇ ਵਿੱਚ ਐਫ ਆਈ ਆਰ ਦੇ ਵਿੱਚ ਜਿਹੜੀ ਮਨਜਿੰਦਰ ਕੌਰ ਦੀ ਜਿਹੜੀ ਮੈਂ ਗੱਲ ਕਰਦਾ ਇਹ ਉਹੀ ਹੀ ਗੱਲ ਕਰ ਰਹੇ ਨੇ ਵੀ ਉਹ ਕਹਿੰਦੇ ਜਾਂ ਪੁਲਿਸ ਕਹਿ ਰਹੀ ਹੈ ਵੀ ਇਹਦੇ ਜਿਹੜੇ ਹੈਗੇ ਨੇ ਕੱਪੜੇ ਪਾੜ ਦਿੱਤੇ ਨੇ ਗਲੋਗੋ ਜੋ ਪੁਲਿਸ ਕੈਲੀਗੇਸ਼ਨ ਲਾਈ ਹੈ ਪਰਿਵਾਰ ਦੇ ਉੱਪਰ ਇਹ ਪ੍ਰਾਈਵੇਟ ਅੰਗ ਦਿਖਾਈ ਦੇਣ ਦਾ ਕਿ ਹੁਣ ਇੱਕ ਪ੍ਰਕਾਸ਼ ਹੋਈ ਹੈ ਇੱਕ ਖਬਰ ਆ ਗਈ ਹੈ ਹਾਂ ਇੱਕ ਜਿਹੜੀ ਮਰੇ ਕੋਲੇ ਦੀ ਜਿਹੜੀ ਖਬਰ ਕੋਈ ਹੈ ਡੇਟਾਸ ਮਰੇ ਕੋਲੇ ਸੀਆਈ ਸਟਾਫ ਦੇ ਵਿੱਚ ਇੱਕ ਲੇਡੀ ਨੂੰ ਕੁੱਟਿਆ ਗਿਆ ਉਹਦੇ ਵਿੱਚ ਵੀ ਇਹਨਾਂ ਨੇ ਜਿਹੜੇ ਹੈਗਾ ਹਾਈ ਕੋਰਟ ਜਾ ਕੇ ਇਹਨਾਂ ਦੇ ਖਿਲਾਫ ਐਕਸ਼ਨ ਤੇ ਮੰਨ ਜੋ ਹਾਈ ਕੋਰਟ ਨੇ ਇੱਕ ਬਿਲਕੁਲ سنگੀਨ ਜਿਹੜਾ ਐਕਸ਼ਨ ਲਿਆ ਵੀ ਇਹ ਸਸਪੈਂਡ ਕੀਤਾ ਤੇ ਇਹਨਾਂ ਖਿਲਾਫ ਜਿਹੜੀ ਲੀਗਲ ਕਾਰਵਾਈ ਵੀ ਹੋਊਗੀ ਇਹ ਮਤਲਬ ਨਹੀਂ ਕਿ ਸਮਝ ਨਹੀਂ ਆਉਂਦੀ ਵੀ ਮਰੇ ਕੋਲ ਦੇ ਪੁਲਿਸ ਨੇ ਲਾਅ ਤੋਂ ਉੱਪਰ ਜਾ ਕੇ ਨਵੇਂ ਕਾਨੂੰਨ ਜਿਹੜੇ VNS ਦੇ ਜਿਹਦੇ ਵਿੱਚ ਪੁਲਿਸ ਨੂੰ ਵੀ ਬਹੁਤ ਬਾਉਂਡ ਕੀਤਾ ਹੈ ਉਹਨਾਂ ਨੂੰ ਛੱਡ ਕੇ ਤੁਸੀਂ ਨਾਰਮਲ ਜਿਹੜੇ ਦਸਟਰੀ ਮੰਗਦੇ ਹੋ ਉਹਨਾਂ ਨੂੰ ਕੁੱਟਮਾਰ ਕਰਨੀ ਕਿੱਥੋਂ ਸਿੱਖ ਲਈ ਕਿਹੜਾ ਲਾਅ ਇਹਨਾਂ ਨੂੰ ਲਾਅ ਕਰਦਾ ਹੈ ਕਿਹੜੀ ਪ੍ਰੋਵੀਜ਼ਨ VNS ਦੀ VNS ਦੀ ਇਹਨਾਂ ਨੂੰ ਇੱਕ ਆਜ਼ਾਦੀ ਦੇ ਰਹੀ ਹੈ ਕਿਹੜਾ ਕਨਸਟੀਟਿਊਸ਼ਨ ਰਾਈਟ ਇਹਨਾਂ ਨੂੰ ਲਵੇ ਵੀ ਤੁਸੀਂ ਕਿਸੇ ਬੰਦੇ ਨੂੰ ਧੱਕੇ ਦੇ ਨਾਲ ਮਾਰੋ ਕੁੱਟੋ ਤਿੰਨੇ ਝੂਠੇ ਪਰਚੇ ਨਜਾਇਜ਼ ਪਾਵੋ ਤੇ ਕਦੇ ਇਸ ਪਰਚੇ ਦੇ ਵਿੱਚ ਮੈਂ ਕੋਈ ਹੋਰ ਸਮਾਂ ਬੜੀ ਇੱਕ ਸੋਹਣੀ ਜਿਹੀ ਗੱਲ ਦੱਸਦਾ ਵੀ ਬੜੀ ਪਲੈਨਿੰਗ ਦੇ ਨਾਲ ਹਾਲੇ ਅਸੀਂ ਬਿਜਲੀ ਬੋਰਡ ਨਹੀਂ ਇਸ ਬਰਤੂਲੇ ਦੀ ਖਿੱਚਣਾ ਉਹਦਾ ਕਾਰਨ ਕੀ ਹੈ 10 10:45 ਤੇ ਜਦੋਂ ਪੁੱਜ ਘਰੇ ਵਰਗੇ ਲਾਈਟ ਚਲੀ ਜਾਂਦੀ ਹੈ ਡੀਵੀਆਰ ਬੰਦ ਹੋ ਜਾਂਦਾ ਹੈ ਉਸ ਨੂੰ ਪਤਾ ਸੀ ਅਸੀਂ 10 ਪੰਜ ਮਿੰਟ ਦੇ ਵਿੱਚ ਬਲਦੀਤ ਨੂੰ ਗੱਡੀ ਪਾਵਾਂਗੇ ਚੱਕ ਕੇ ਲੈ ਜਾਵਾਂਗੇ ਪਰ ਕੋਲ ਵੱਧ ਕੇ ਸੁਨਤੀ ਨਹੀਂ ਸੀ ਵੀ ਲਾਈਟ 10:58 ਮਿੰਟ ਤੇ ਆ ਜਾਂਦੀ ਹੈ ਡੀਵੀਆਰ ਦੇ ਵਿੱਚ ਉਹ ਕੈਦ ਹੋ ਗਈ ਉਸ ਡੀਵੀਆਰ ਚੱਕਣ ਦੇ ਲਈ ਘਰੇ ਜਾਂਦੀ ਹੈ ਜੀ ਉਹਨਾਂ ਦੇ ਘਰੇ ਡੀਵੀਆਰ ਨਹੀਂ ਹੱਥ ਲੱਗਦਾ ਕਿ ਟੀਵੀ ਦਾ ਜਿਹੜਾ ਡੱਬਾ ਹੁੰਦਾ ਉਹ ਹੱਥ ਲੱਗ ਜਾਂਦਾ ਹੈ ਕਿਸਮ ਚੰਗੇ ਸੀ ਡੀ.ਡੀ.ਆਰ ਦਾ ਜਿਹੜਾ ਐਵੀਡੈਂਸ ਨੇ ਉਹ ਕੋਰਟ ਲੱਗੇ ਸਾਡੇ ਲੱਗੇ ਪਹੁੰਚ ਗਏ ਤਾਂ ਕਰਕੇ ਅਸੀਂ ਜਸਟਿਸ ਦੀ ਇੱਕ ਮੰਗ ਕਰਦੇ ਆਂ ਵੀ ਇਹ ਬਿਲਕੁਲ ਵੀ ਪਰਦਰ ਨੀਆ ਝੂਠਾ ਹੈ 11 ਵਜੇ ਕੇ 2 ਮਿੰਟ ਤੇ ਕਹਿੰਦੇ ਨੇ 20 ਮਿੰਟ ਤੇ ਕਹਿ ਰਹੇ ਬਿਲਜੀ ਸਾਡੇ ਲਵੇ ਆਲਰੇਡੀ ਇਹ 11 ਵਜੇ ਕੇ 2 ਮਿੰਟ ਤੇ ਸਾਰਾ ਕੰਮ ਨੇ ਵੇੜੇ ਕੋਟ ਮਾਰ ਕੇ ਕਰਉ ਪਰ ਹੋਈ ਨਹੀਂ ਲੱਗੇ ਇਹ ਤਾਂ ਕੋਈ ਸੀਨੀਅਰ ਮਾੜਾ ਹੈ ਕੋਈ ਮਹਿਲਾ ਕੁਛ ਤੇ ਬਲਦੇ ਕੱਪੜੇ ਨਹੀਂ ਪਾਰੇ ਕੋਈ ਕੁੱਟ ਮਾਰ ਨਹੀਂ ਕੋਈ ਹੱਥਾਂ ਦੇ ਵਿੱਚ ਹਥਿਆਰ ਨਹੀਂ ਉਹ ਬਿਲਕੁਲ ਪ੍ਰੋਪਰ ਐਵੀਡੈਂਸ ਨਹੀਂ ਆਪਣੇ ਕੋਲ ਤਾਂ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ ਇਹਦਾ ਮਤਲਬ ਜੋ ਨਾਰਮਲ ਪਰਸਨ ਜੋ ਜਸਟਿਸ ਮੰਗ ਰਹੇ ਨੇ ਤੁਸੀਂ ਕੀ ਉਹਨਾਂ ਨੂੰ ਚੁੱਪ ਕਰਾਉਣ ਦੇ ਲਈ ਐਦਾਂ ਹੀ ਨਿਆਰੇ ਪਰਚੇ ਪਾਉਂਗੇ ਤੁਸੀਂ ਤੁਸੀਂ ਬਾਰ-ਬਾਰ ਅਲੀਗੇਸ਼ਨਸ ਫਰੇਟ ਕਰੋਗੇ ਫੌਜੀ ਤੋਂ ਤਮਾਦ ਜਿਹੜੀ ਇੰਜਰੀ ਜਿਹੜੀ ਉੱਪਰ ਵੀ ਬਾਈਕ ਨਾਲ ਗੱਲ ਹੋਈ ਹੈ ਜਦੋਂ ਰਿਮਾਰਡ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਇਆ ਮੇਰੇ ਕੋਲ ਰਿਕਾਰਡਿੰਗ ਹੈ ਫੌਜੀ ਦੀ ਫੌਜੀ ਨੂੰ ਫੌਜੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਵਿਚਾਨੇ ਕੀ ਬੋਲਣਾ ਹੈ ਮੇਰੇ ਮੇਰੇ ਕਲਰਕ ਨੇ ਮੇਰੇ ਕੋਲ ਨੇ ਦੱਸਿਆ ਉਹਦੇ ਲੰਗ ਮਾਰ ਕੇ ਤੁਰਿਆ ਆ ਰਿਹਾ ਪੈਰਾਂ ਚੱਪਲ ਨਾਲ ਨਹੀਂ ਉਹਦੇ ਅੱਖਾਂ ਸੁੱਜੀਆਂ ਪਈਆਂ ਨੇ ਇੱਥੇ ਬਲੱਡ ਆ ਉਹਦੇ ਇੰਜਰੀ ਸਰਦੇ ਵਿੱਚ ਉਹ ਕਹਿੰਦਾ ਮੇਰੀ ਪਸ਼ਾਵ ਵਾਲੀ ਜਗਾ ਦੇਰ ਦੇ ਵਿੱਚੋਂ ਬਲੱਡ ਆ ਰਿਹਾ ਹੈ ਹੁਣ ਮੈਂ ਉਹਦੀ ਮੈਡੀਕਲ ਰਿਪੋਰਟ ਲਈ ਦਵਾਣ ਵਾਲਾ ਗਿਆ ਸੀ ਫਿਰ ਦੋ ਵਾਰ ਗੱਲ ਕੀਤੀ ਅਮਰੀਕ ਸੀ ਨਾ ਮੇਰੀ ਗੱਲ ਹੋਈ ਆ ਫੋਨ ਦੇ ਉੱਪਰ ਉਹਨੇ ਕੋਲ ਕਾਉਂਸਲ ਹੈ ਉਹ ਮੈਨੂੰ ਕਹਿੰਦਾ ਜੀ ਨਾ ਉਹ ਦੋ ਵਾਰ ਤੁਸੀਂ ਜਿਗਲ ਇਹਦਾ ਕਰਵਾਇਆ ਹੈ ਮੈਡੀਕਲ ਉਹਦੇ ਵਿੱਚ ਕੀ ਹੈ ਕਹਿੰਦੇ ਇਹ ਲੋ ਇੰਜਰੀ ਮਤਲਬ ਪੂਰੇ ਸਾਰੇ ਆਫ ਦਾ ਛੱਪਾ ਮਰਵਾ ਕੇ ਉਹਦੀ ਐਮ ਐਲ ਨੇਟ ਤੋਂ ਉਹਦੇ ਵਿੱਚ ਇੰਜਰੀ ਆਉਂਦੀ ਜਿਹੜਾ ਸਾਡਾ ਬੰਦਾ ਕਿੱਟਾ ਕੁੱਟਿਆ ਗਿਆ ਹੈ ਜਿਹੜਾ ਮੇਰਾ ਕਲਾਈਂਟ ਕੁੱਟਿਆ ਗਿਆ ਉਹਦੀ ਜਿਹੜੀ ਇੰਜਰੀ ਆ ਉਹ ਮੈਡੀਕਲ ਰਿਪੋਰਟ ਵਿੱਚ ਨਹੀਂ ਆ ਰਹੀ ਦੱਸੋ ਤੁਸੀਂ ਉਹ ਕਿਹੜੇ ਕਿੰਨੇ ਕੁ ਪੋਸਟ ਵਾਲਿਆਂ ਦੇ ਖਿਲਾਫ ਹੈ ਜਿਹੜਾ ਮੁਕੱਦਮਾ ਡਾਇਰੈਕਟਨ ਕੋਲ ਹੈ ਅਸੀਂ ਜਿਹੜੇ ਹੈਗੇ ਨੇ ਮੇਰੇ ਖਾਲ ਦੇ ਵਿੱਚ ਮੋਸਟਲੀ ਜੋ ਕੰਪਲੇਂਟੈਂਟ ਨੇ ਦਰਸ਼ਨ ਸਿੰਘ ਇਹਦੇ ਵਿੱਚ ਜੋ ਐਸ ਐਚਓ ਨੇ ਤੇ ਮੋਨਲੀ ਇੱਕ ਨਰੰਗ ਸਿੰਘ ਜੋ ਇੱਕ ਲੇਡੀ ਕਨਸਟੇਬਲ ਤੇ ਮੇਨਲੀ ਜੇ ਸਭ ਤੋਂ ਜਿਹੜਾ ਮੈਨੂੰ ਇਹ ਲੱਗਦਾ ਵੀ ਜੀ ਇੰਟਾਂਸ ਦੇ ਉੱਪਰ ਜੇ ਪਰਚਾ ਹੋਇਆ ਜੋ ਵੀਡੀਓ ਦੇ ਵਿੱਚ ਸਾਨੂੰ ਐਵੀਡੈਂਸ ਹੈ ਜੋ ਐਸਪੀ ਰਾਜਨ ਸ਼ਰਮਾ ਇਹਨਾਂ ਦੇ ਖਿਲਾਫ ਅਸੀਂ ਜਿਹੜੀ ਸਿਕਟਰ ਸਿਕਟ ਐਕਸ਼ਨ ਲਵਾਗੇ ਤੇ ਮਾਨਯੋਗ ਹਾਈ ਕੋਰਟ ਦੇ ਅੱਗੇ ਅਰਜ਼ਾਰ ਲਾਵਾਂਗੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤਾ ਜਾਵੇ ਤੇ ਸਾਡੇ ਜਿਹੜੇ ਬੰਦੇ ਨੂੰ ਪਲੈਂਟ ਨੂੰ ਬਲਜੀਤ ਸਿੰਘ ਫੌਜੀ ਨੂੰ ਤੀਜੇ ਜੁੱਥੇ ਪਰਚੇ ਦਾ ਜਿਹੜਾ ਜੱਫੀ ਦਿੱਤਾ ਜਾਵੇ। ਇਹ ਐਮਐਲਆਰ ਕੋਟ ਅਦਤੀ ਨੇ ਦੋ ਸੱਟਾਂ ਲੱਗੀਆਂ ਜਿਹਦੇ ਵਿੱਚੋਂ ਕੁਝ ਸੱਟਾਂ ਇੱਕ ਸਰਜਨ ਓਪੀਨੀਅਨ ਲਈ ਰੱਖ ਦਿੱਤੀ ਸੀ ਤੇ ਇੱਕ ਦੋ ਚਾਰ ਸੱਟਾਂ ਬਲਣਾ ਲਿਖਤੀਆਂ ਤੇ ਤਿੰਨ ਸੱਟਾਂ ਸ਼ਾਰਪ ਤੇ ਨਰੰਗ ਸਿੰਘ ਦੇ ਵੀ ਇੱਜਾ ਇਹਨਾਂ ਨੇ ਇੱਕ ਐਮਐਲਆਰ ਕੀਤੀ ਹੈ ਉਹਦੇ ਵਿੱਚ ਵੀ ਸੱਟਾਂ ਦਿਖਾਤੀਆਂ। ਸਭ ਤੋਂ ਵੱਡੇ ਕਿ ਐਵੀਡੈਂਸ ਜਿਹੜਾ ਹੈਗਾ ਨਾ ਜੋ ਡੀਵੀਆਰ ਦੇ ਵਿੱਚ ਮਿਲੇ ਨੇ ਨਾ ਤਾਂ ਕਿਸੇ ਦੇ ਲਵੇ ਫੌਜੀ ਦੇ ਫੌਜੀ ਦੇ ਪਰਿਵਾਰ ਨਾਲ ਦੇ ਕੋਈ ਹਥਿਆਰ ਨਹੀਂ ਹੈਗਾ ਕੋਈ ਮੈਲਾ ਦੇ ਕੱਪੜੇ ਨਹੀਂ ਪਾੜੇ ਹੋਏ ਸਾਰੀ ਜਿਹੜੀ ਪੂਰੀ ਸਟੋਰੀ ਹੈਗੀ ਇਸ ਐਫਆਈਆਰ ਦੇ ਵਿੱਚ ਬਿਲਕੁਲ ਝੂਠੀ ਕੀਤੀ ਹੈ ਜੋ ਐਵੀਡੈਂਸ ਦੇ ਬਿਲਕੁਲ ਇੱਕ ਖਿਲਾਫ ਹੋ ਜਾਂਦੀ ਹੈ ਤੇ ਸ਼ਰਿਆਮ ਜਿਹੜੀ ਇੱਕ ਗੁੰਡਾਗਰਦੀ ਜਿਹੜੀ ਦਿੱਸਰਜੀ ਹੈ ਪੁਲਿਸ ਦੀ ਉਹ ਬਿਲਕੁਲ ਇੱਕ ਸਾਹਮਣੇ ਆ ਰਹੀ ਹੈ ਤੇ ਸਭ ਤੋਂ ਇੱਕ ਮੇਨ ਫੈਕਟਰ ਹੋਰ ਇਹਦੇ ਵਿੱਚ ਮੈਂ ਗੱਲ ਕਰੂੰਗਾ ਇਹਦੇ ਵਿੱਚ ਕਿ ਐਸਪੀ ਰਾਜਨ ਸ਼ਰਮਾ ਦਾ ਇੱਕ ਜ਼ਿਕਰ ਮੈਂ ਪਹਿਲਾਂ ਵੀ ਬਲਜੀਤ ਸਿੰਘ ਨੂੰ ਵੱਲੋਂ ਸੁਣਿਆ ਸੀ ਅਕਬੀ ਰਾਜੇ ਸੰਧਰਾ ਵਿੱਚ ਅਫਸਰਾਂ ਦੇ ਵਿੱਚ ਕੋਈ ਜਿਕਰ ਨਹੀਂ ਹੈਗਾ ਕਿਤੇ ਵੀ ਐਫਐਸਓ ਸ਼ਦਰ ਅਮਨਦ ਕਰਦੇ ਨਹੀਂ ਕਹਿ ਰਹੇ ਵੀ ਸਾਡੇ ਨਾਲ ਗਿਆ ਪਰ ਵੀਡੀਓ ਦੇ ਵਿੱਚ ਇੱਕ ਪ੍ਰਸ਼ਨ ਜਿੰਨੇ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਵੀ ਐਡਾ ਵੱਡਾ ਮਲਾਜ਼ਮ ਹੋਵੇ ਪੰਜਾਬ ਪੁਲਿਸ ਦਾ ਜੋ ਹੁਣ ਮੇਰੇ ਖਿਆਲ ਦੇ ਵਿੱਚ ਜਿਹੜਾ ਐਕਪੀ ਪ੍ਰਮੋਟ ਹੋਏ ਨੇ ਉਹ ਤਾਂ ਉਹ ਉੱਥੇ ਓਨ ਦੀ ਸਪੋਰਟ ਆਪਰੇਂਡ ਦੇ ਉੱਪਰ ਕਰ ਕੀ ਰਿਹਾ ਬੰਦਾ ਉੱਥੇ ਕਿ ਇਹ ਜਿਹੜਾ ਵਾਕਾ ਹੋਇਆ ਹੈ ਐਸਐਸਪੀ ਉਹਦੀ ਸ਼ਹਿਰ ਚ ਹੋਇਆ ਹੈ ਕਿ ਉਹਦੇ ਇੰਟਰਵਿਊ ਤੇ ਹੋਇਆ ਹੈ ਕਿ ਬਲਜੀਤ ਸਿੰਘ ਨੇ ਜੋ ਇਹਨਾਂ ਦੇ ਖਿਲਾਫ ਜੋ ਐਸਐਸਪੀ ਮਰੇਕੋਲਾ ਦੇ ਖਿਲਾਫ ਇਸ ਤਗਾਸੇ ਫਾਈਲ ਦੇ ਵਿੱਚ ਨੌ ਕੇਸ ਫਾਈਲ ਕੀਤੇ ਨੇ ਮਰੇਕੋਲਾ ਕੋਰਟ ਦੇ ਵਿੱਚ ਇਹ ਐਫਆਈਆਰ ਹੋਣ ਤੋਂ ਪਹਿਲਾਂ ਤਾਂ ਬਲਜੀਤ ਸਿੰਘ ਨੂੰ ਬਾਰ-ਬਾਰ ਪ੍ਰੈਸ਼ਰ ਕੀਤਾ ਗਿਆ ਪ੍ਰੈਸ਼ਰ ਕਿਤੇ ਨਾ ਦੱਸੀ ਇਹ ਜਿਹੜਾ 28 ਤਰੀਕ ਨੂੰ ਇੱਕ ਮਕਦਮਾ ਦਰਜ ਹੋਇਆ ਹੈ ਕਾਫੀ ਬੰਦਿਆਂ ਦੇ ਇੱਕ ਪਰਿਵਾਰ ਦੇ ਹੈਗੇ ਜਿਦੇ ਵਿੱਚ ਉਹਨਾਂ ਦਾ ਨਾਮ ਹੈ ਬਲਜੀਤ ਸਿੰਘ ਗੁਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਲਾਲ ਸਿੰਘ ਤੇ ਪੰਜ ਅਨਨੋਨ ਵਿਅਕਤੀ ਜਿਹੜੇ ਨੇ ਉਹਨਾਂ ਵੱਲੋਂ ਜਿਹੜੀ ਫੁੱਲਸ ਪਾਰਟੀ ਹੈ ਉਹਦੇ ਨਾਲ ਹੱਥਾਪਾਈ ਕਰਨ ਦਾ ਜਿਹੜਾ આરોਪ ਹੈ ਨਾਲ ਹੀ ਉਹਨਾਂ ਨੂੰ ਅਟੈਕ ਕਰਨ ਦਾ ਸ਼ਾਰਪ ਵੈਪਨ ਦੇ ਨਾਲ ਤੇ ਪਲੱਸ ਜਿਹੜੀ ਇੱਕ ਲੇਡੀ ਕਾਸਟੇਬਲ ਦੀ ਮੋਡਕੀ ਨੂੰ ਆਊਟਰੇਟ ਕਰਨ ਦੇ ਇਹਦੇ ਰਿਗਾਰਡਿੰਗ ਜਿਹੜੇ ਨੇ ਚਾਰजेस ਜਿਹੜੇ ਨੇ ਉਹ ਐਫ ਆਈ ਆਰ ਦੇ ਵਿੱਚ ਲਾਈ ਗਏ ਨੇ ਸਰ ਕਿਹੜੀ ਕਿਹੜੀ ਪਰਚਾ ਲਗਾਈ ਗਈ ਹੈ ਇਹਦੇ ਵਿੱਚ ਜੀ 109 115 2 118 174 76 132 221 121 121 1354 3 191 3 ਤੇ 190 ਇਹ ਤਾਂ ਅਮਾ ਬੀਐਨਐਸ ਤੇ ਤਾਂ ਤੇ ਜੀ ਐਫਆਰ ਦਰਜ ਕੀਤੀ ਗਈ ਸਰ ਜਿਹੜੀ ਐਫਆਰ ਦਰਜ ਕੀਤੀ ਜਾਂਦੀ ਹੈ ਕਦੋਂ ਕੀਤੀ ਜਾਂਦੀ ਹੈ ਇਹ 28 ਤਰੀਕ ਨੂੰ 28 6 ਨੂੰ ਕੀਤੀ ਜਾਂਦੀ ਹੈ 2025 ਨੂੰ ਸਰ ਐਫਆਰ ਦੇ ਵਿੱਚ ਜਿਹੜਾ ਸਮਾਂ ਦਿੱਤਾ ਹੋਇਆ ਸੀ ਤੇ ਉਹਦੇ ਵਿੱਚ ਔਰ ਦਰਜੇ ਦੀ 11:20 ਵਜੇ ਮਿਲਦੇ ਹਾਂ ਬਜਰੀ ਸਿੰਘ ਨੂੰ ਜਿਹੜਾ ਪੁਰਸ਼ ਉਹਦਾ ਡੈਸਕ ਸੀ ਜੀ ਤੇ ਪਰ ਉਹਨਾਂ ਦੇ ਜੋ ਵਕੀਲ ਨੇ ਉਹਨਾਂ ਨੇ ਰੈਸ ਕਾਨਫਰੈਂਸ ਦੇ ਦੌਰਾਨ ਇਹ ਗੱਲ ਆਖੀ ਹੈ ਕਿ ਪੁਰਸ਼ ਨੇ ਜਿਹੜਾ ਮਾਮਲਾ ਦਰਖ ਕੀਤਾ ਉਹ ਫਰੈਸ਼ੀ ਤੋਂ ਦਰਜੀਤੇ ਨੂੰ 11:20 ਮਿੰਟ ਤੇ ਦਿੱਤਾ ਪਰ ਪੁਰਸ਼ ਜਿਹੜੀ ਤਕਰੀਬਨ 10:00 ਵਜੇ 44 ਮਿੰਟ ਜਾਂ 50 ਮਿੰਟ ਤੇ ਉਹਨਾਂ ਦੇ ਘਰ ਪਹਿਲਾਂ ਕੀ ਕਰ? ਉਹਨਾਂ ਨੂੰ ਕੋਈ ਇਸ਼ੂ ਹੈਗਾ ਤਾਂ ਜਿਵੇਂ ਉਹ ਜੁਡੀਸ਼ਰੀ ਦੇ ਵਿੱਚ ਆਪਣੀ ਰੈਪਰੈਜ਼ੈਂਟੇਸ਼ਨ ਦੇਦੇ ਨੇ ਤਾਂ ਸੇਮ ਵੇ ਉਹ ਉੱਚ ਅਧਿਕਾਰੀਆਂ ਨੂੰ ਪੁਲਿਸ ਦੇ ਅਧਿਕਾਰੀਆਂ ਨੂੰ ਉਹ ਆਪਣੀ ਰੈਪਰੈਜ਼ੈਂਟੇਸ਼ਨ ਦੇ ਫਾਇਦਿਆਂ ਤੇ ਜੇ ਕੋਈ ਇਹ ਇਸ਼ੂ ਆਊਗਾ ਤੇ ਉਹਨੂੰ ਉਸ ਰਿਗਾਰਡਿੰਗ ਲੀਗਲੀ ਉਹਨੂੰ ਦੇਖਿਆ ਜਾਊਗਾ। ਸਿਰ ਉਹਨਾਂ ਨੇ ਕਿਹਾ ਵੀ ਲੇਡੀ ਕੌਂਸਲ ਦੇ ਜੋ ਉਸਦੇ ਵਿੱਚ ਦੱਸਿਆ ਵੀ ਉਸਤੇ ਇਹ ਕੱਪੜੇ ਜਿਹੜੇ ਫਾੜੇ ਗਏ ਸੀ ਗਲੇ ਦੇ ਕੋਲੋਂ ਤੇ ਉਸਤੇ ਵੀ ਉਹਨਾਂ ਨੇ ਵੀਡੀਓ ਜਾਰੀ ਕੀਤੀ ਹੈ ਤੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅ ਬਿਲਕੁਲ ਜਿਵੇਂ ਲਏ ਜਿਹੜੇ ਕੱਪੜੇ ਨਹੀਂ ਪਾੜੇ ਹੋਏ ਇਹ ਪੁਲਿਸ ਨੇ ਛੁਟੇ ਅੱਗੇ ਸੰਭਾਲੇ ਨੂੰ ਜਿਹੜੀ ਉਹ ਕਲਿੱਪ ਜੀ ਕਹਿ ਰਹੇ ਨੇ ਉਹ ਫਿਲਹਾਲ ਉਹੀ ਗੱਲ ਹੈ ਕਿ ਜੇ ਇਹਨਾਂ ਨੇ ਰਿਪਰੈਜੈਂਟੇਸ਼ਨ ਦੇਣੀ ਹੈ ਉਹਦੇ ਵਿੱਚ ਨਾਲ ਕਲਿੱਪ ਨੂੰ ਲਾ ਸਕਦੇ ਨੇ ਤੇ ਬਟ ਇਹ ਜਿਹੜੀ ਹੈ ਜਿਹੜੀ ਵਾਰਦਾਤ ਹੋਈ ਹੈ ਇਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕੀਤਾ ਹੈ ਇਹ ਪ੍ਰੋਪਰ ਉਹਨਾਂ ਦੇ ਉਸ ਤੋਂ ਬਾਅਦ ਮੈਡੀਕਲ ਹੋਏ ਨੇ ਹਸਪੀਟਲ ਗਏ ਨੇ ਉਹ ਜਿਹੜੇ ਕੱਪੜੇ ਨੇ ਉਹਨਾਂ ਦਾ ਪਲੰਦਾ ਵੀ ਬਣਿਆ ਉਹ ਅਸੀਂ ਲੀਗਲੀ ਸਾਰਾ ਫੁਲਫਿਲ ਕਰ ਰਹੇ ਹਾਂ ਤੇ ਹੁਣ ਜੇ ਕਲੀਪ ਦਿਖਾਨਗੇ ਸਾਨੂੰ ਇਹ ਫਿਰ ਅਸੀਂ ਵੈਰੀਫਾਈ ਕਰਾਂਗੇ ਕਿ ਉਹ ਜਿਹੜਾ ਇਨਸੀਡੈਂਟ ਹੋਇਆ ਹੈ ਜਿਹੜਾ ਅਸੀਂ ਕਹਿੰਨੇ ਪਏ ਆ ਕਿ ਉਹਨਾਂ ਨੇ ਇੱਕ ਲੇਡੀ ਦੀ ਮੋਡੇਸਟੀ ਨੂੰ ਆਊਟਰੇਜ ਕੀਤਾ ਕਿਉਂਕਿ ਸੋ ਪਹਿਲਾਂ ਦੀ ਹੈ ਕਿ ਬਾਤ ਜੋ ਹੈ ਇਹ ਮੈਟਰੋਫ ਇਨਵੈਸਟੀਗੇਸ਼ਨ ਹੈ ਤੇ ਜਿਹੜਾ ਉਹ ਉਹਨਾਂ ਕੋਲ ਅਧਿਕਾਰ ਕਿਉਂਕਿ ਆਪਣੇ ਰੈਪਰੈਜ਼ੈਂਟੇਸ਼ਨ ਦੇ ਕੇ ਇਹਦਾ ਲੁਟਾਰਾ ਕਰ ਸਕਦੇ ਨੇ ਫਿਰ ਪੋਸਟਕੌਂਟ੍ਰੇਸ ਦੇ ਵਿੱਚ ਇੱਕ ਹੋਰ ਗੱਲ ਆਖੀ ਗਈ ਸੀ ਵੱਡੀ ਗੱਲ ਹੈ ਕਿ ਪੁਲਿਸ ਜਦੋਂ ਉਹਦਾ ਤੇ ਕਰ ਰੈਂਕ ਹੁੰਦੀ ਹੈ ਤਾਂ ਉਹਨਾਂ ਦੇ ਘਰ ਦੀ ਵੀ ਕਾਰ ਕਰ ਦਿੱਤੀ ਜਾਂਦੀ ਹੈ ਇਸ ਸੈਂਮੈਂਟ ਕੋ 4 ਮਹੀਨੇ ਤੱਕ ਜਿਹੜੀ ਬੇਲ ਸੀ ਉਹ ਕੱਟੀ ਰਹਿੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕੁਸ ਉਹਨਾਂ ਦੇ ਕਹਿਣ ਤੇ ਜ਼ਰਾਮੀ ਜਿਹੜੀ ਧੱਕੇ ਚਾਈ ਕਰ ਲਈ ਹੈ ਉਹ ਉਹ ਡੀਵੀਆਰ ਦੇ ਵਿੱਚ ਕੈਦ ਹੋ ਜਾਂਦੇ ਆ ਸੀਸੀਟੀਵੀ ਕੈਮਰੇ ਦੇ ਵਿੱਚ ਪਰ ਫੋਰਸ ਜਿਹੜੀ ਡੀਵੀਆਰ ਦੀ ਜਗ੍ਹਾ ਉਹਨਾਂ ਦੇ ਘਰ ਦਾ ਟੀਵੀ ਦਾ ਸੈਟਅਪ ਬਾਕਸ ਜਿਹੜਾ ਉਹ ਲੈ ਜਾਂਦੀ ਆ ਆਪਣੇ ਨਾਮ ਨੀ ਜਿਆ ਇਹਦੀ ਕੋਈ ਗੱਲ ਨਹੀਂ ਤੇ ਵੈਸੇ ਵੀ ਜਿਹੜਾ ਬਲਜੀਤ ਸਿੰਘ ਹੈ ਇਹਨੂੰ ਪੈਰਾਮਿਲਟਰੀ ਫੋਰਸਸ ਤੋਂ ਆਲਰੇਡੀ ਡਿਸਮਿਸ ਕੀਤਾ ਹੋਇਆ ਚਾਰ ਪੰਜ ਸਾਲ ਪਹਿਲਾਂ ਇਹਦੇ ਤੇ ਬੜੀ ਦੁਖਦਾਈ ਗੱਲ ਹੈ ਜੀ ਇਹਦੇ ਤੇ ਮਤਲਬ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਕਿ ਇਹਦੇ ਤੇ ਬੇਇੱਜ਼ਤੀ ਦਾ ਵੀ ਕੇਸ ਇੱਕ ਦਰਜ ਹੋਇਆ ਪਿਆ ਇਹਦੇ ਘਰੋਂ ਜਦ ਪੁਲਿਸ ਪਾਰਟੀ ਵੱਲੋਂ ਰੇਡ ਕੀਤੀ ਗਈ ਤਾਂ ਜਾਲੀ ਸਟੈਂਪਾਂ ਜਾਲੀ ਪੰਜਾਬ ਪੁਲਿਸ ਦੀ ਵਰਦੀਆਂ ਇਹ ਸਾਨੂੰ ਰਿਕਵਰ ਹੋਈਆਂ ਸੀਗੀਆਂ ਤਾਂ ਇਹ ਸ਼ੁਰੂ ਤੋਂ ਹੀ ਇੱਕ ਨੋਟੋਰੀਅਸ ਟਾਈਪ ਦਾ ਬੰਦਾ ਜਿਹਦੇ ਜਿਹੜਾ ਕ੍ਰਾਈਮ ਕਰਨ ਦੇ ਕਾਫੀ ਜ਼ਿਆਦਾ ਇਹ ਇਨਕਲਾਈਨਡ ਰਹਿੰਦਾ ਹੈ ਤੇ ਹੁਣ ਵੀ ਅੱਜ ਵੀ ਜਿਹੜਾ ਇਸ ਪਰ ਐਫ ਆਈ ਆਰ ਇਹ ਪੁਲਿਸ ਪਾਰਟੀ ਨੂੰ ਦੇ ਕੇ ਗਾਣਾ ਕੱਢਣਾ ਇਹ ਇਹ ਆਪਣੇ ਮੈਟ੍ਰਿਮੋਨিয়াল ਡਿਸਪੂਟ ਕਰਕੇ ਇਹ ਮਤਲਬ ਕਿ ਪੁਲਿਸ ਪਾਰਟੀ ਨੂੰ ਗਾਲਾ ਕੱਢਦਾ ਹੈ ਉਹਨਾਂ ਨੂੰ ਮਤਲਬ ਜਿਵੇਂ ਹੁਣ ਇਹਦੇ ਵਿੱਚ ਦੇਖਿਆ ਕਿ ਸ਼ਾਰਪ ਵੈਪਨ ਦੇ ਨਾਲ ਵੀ ਉਹਨਾਂ ਨੂੰ ਅਟੈਕ ਕਰਦਾ ਸੋ ਇਹ ਇਹਦੀ ਮਾਨਸਿਕਤਾ ਦਾ ਲੈਵਲ ਕੁਝ ਹੋ ਰਹੀ ਹੈ ਜੀ ਤਾਂ ਜਿਹਦੇ ਵਿੱਚ ਇਸ ਵਾਰ ਇਹਦੇ ਪਰਿਵਾਰ ਨੇ ਵੀ ਇਹਦਾ ਪੂਰਾ ਸਾਥ ਦਿੱਤਾ ਜਿਸ ਕਰਕੇ ਜਿਹੜਾ ਅਪੱਤਾ ਦੱਸ ਦਿੱਤਾ ਗਿਆ ਸਰ ਇੱਕ ਲਾਸਟ ਸਵਾਲ ਹੈ ਉਹਨੇ ਵਕੀਲ ਦਾ ਕਹਿਣਾ ਸੀ ਮਤਲਬ ਸਾਰਾ ਮਾਈਸਟਰਮਾਈਂਡਸ ਤੁਹਾਨੂੰ ਕਿਹਾ ਗਿਆ ਜੇਕਰ ਤੁਸੀਂ ਕਹਿ ਰਹੇ ਹੋ ਵੀ ਅਹ ਕੋਰਟ ਸਹੀ ਹੈ ਕਿ ਕੋਰਟ ਦੇ ਵੱਲੋਂ ਉਹਨਾਂ ਦੇ ਵਕੀਲ ਦੇ ਉੱਤੇ ਵੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇਕਰ ਗਲਤ ਇੰਟਰਵੈਂਸ਼ਨ ਨਹੀਂ ਨਹੀਂ ਇਹ ਐਜ਼ ਐਜ਼ ਅ ਲਾਇਰ ਉਹਨਾਂ ਦੀ ਸਰਵਿਸਿਜ਼ ਦੇਖੋ ਐਜ਼ ਅ ਸਿਟੀਜ਼ਨ ਉਹਰੇ ਕੋਲ ਇੱਕ ਰਾਈਟ ਹੈ ਕਿ ਜੁਡੀਸ਼ੀਅਲ ਉਹ ਇੰਟਰਵੈਂਸ਼ਨ ਕਰ ਸਕਦੇ ਨੇ ਐਂਡ ਉਹ ਥਰੂ ਲਾਇਰੀ ਕਰਨਾ ਐਂਡ ਉਹ ਉਹ ਤਾਂ ਹੁਣ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਲਾਇਰ ਨੂੰ ਜਿਹੜੀ ਹੈ ਸੱਚੀ ਇਨਫੋਰਮੇਸ਼ਨ ਦੇਵੇ ਜੇ ਉਹ ਅਗੇ ਲਾਇਰ ਦਾ ਮੰਨ ਲਓ ਕਿ ਉਹਨਾਂ ਦੇ ਲਾਇਰ ਨੂੰ ਹੀ ਗਲਤ ਇਨਫੋਰਮੇਸ਼ਨ ਦੇਊਗਾ ਤਫੇਰੇ ਤਾਂ ਬਰੇ ਕਲੈਂਟ ਦੀ ਜਰਵਲਜੀਤ ਸਿੰਘ ਹੈ ਉਹਦੀ ਗਲਤੀ ਹੋਈ ਫਿਰ ਤਾਂ